ਇਹਨਾਂ ਦੀ ਕਿਸੇ ਜ਼ਮੀਨ ਦੇ ਉੱਤੇ ਕੋਈ ਵਿਰੋਧੀ ਧਿਰ ਧੱਕੇ ਨਾਲ ਕਬਜ਼ਾ ਕਰ ਰਹੀ ਸੀ ਐਂਡ ਇਹਦੇ ਬਾਰੇ ਇਹਨਾਂ ਨੇ ਦਾਅਵਾ ਲਗਾਇਆ ਹੋਇਆ ਆਲਰੇਡੀ ਕੋਰਟ ਦੇ ਵਿੱਚ, ਜਿਹਦੇ ਵਿੱਚ ਕਿ ਅਦਾਲਤ ਨੇ ਸਟੇ ਵੀ ਇਹਨਾਂ ਦੇ ਹੱਕ ਦੇ ਵਿੱਚ ਕੀਤਾ ਹੋਇਆ, ਬਟ ਪੁਲਿਸ ਉਹਨਾਂ ਦੇ ਨਾਲ, ਵਿਰੋਧੀ ਧਿਰ ਦੇ ਨਾਲ ਮਿਲ ਕੇ ਧੱਕੇ ਦੇ ਨਾਲ ਉੱਥੇ 145 ਦੀ ਕਾਰਵਾਈ ਕਰਨਾ ਚਾਹੁੰਦੀ ਸੀ, ਜਿਸ ਤਰ੍ਹਾਂ ਮੈਨੂੰ ਮੇਰੇ ਮੈਂਬਰ ਨੇ ਇਨਫੋਰਮ। ਅਸੀਂ ਗਏ ਆ, ਆਪਣੀ ਕੋਈ ਗੱਲ ਦੱਸਣ ਗਏ ਆ, ਉਹਨਾਂ ਤੇ ਕਾਰਵਾਈ ਤਾਂ ਉਹਨਾਂ ਨੇ ਕਰਨੀ ਆ, ਪਰ ਸਾਡੀ ਗੱਲ ਸੁਣਨੀ ਤਾਂ ਜ਼ਰੂਰੀ ਸੀ ਨਾ ਆਫੀਸਰ ਨੂੰ। ਜਦੋਂ ਅਸੀਂ ਗਏ ਆ, ਜਾਂਦਿਆਂ ਸਾਰ ਹੀ ਉਹਨਾਂ ਨੇ ਕਿਹਾ ਕਿ ਲਾਇਰਸ ਦਾ ਇੱਥੇ ਆਉਣਾ ਕੋਈ ਕੰਮ ਨਹੀਂ, ਲਾਇਰਸ ਕਿਉਂ ਆ ਰਹੇ ਅੰਦਰ, ਲਾਇਰਸ ਨੂੰ ਬਾਹਰ ਕੱਢੋ। ਇਹ ਗੱਲ ਮੈਨੂੰ ਸਹੀ ਨਹੀਂ ਲੱਗੀ। ਮੈਂ ਉਹਨਾਂ ਨੂੰ ਸਪੈਸ਼ਲੀ ਦੱਸਿਆ, ਬੜੇ ਪੋਲਾਈਟ ਵੇ ਦੇ ਨਾਲ ਦੱਸਿਆ ਕਿ ਮੈਂ ਪ੍ਰਧਾਨ ਆ ਬਾਰ ਦਾ ਐਂਡ ਅਸੀਂ ਇੱਕ ਪਲਾਈਟ ਲੈ ਕੇ ਆਏ ਆ, ਮੇਰੀ ਆਹ ਦਿੱਕਤ ਆ ਮੈਂਬਰ ਦੀ, ਇੱਕ ਆਲਰੇਡੀ ਸਟੇ ਗ੍ਰਾਂਟ ਹੋਇਆ ਹੋਇਆ, ਪੁਲਿਸ ਉਹਦੇ ਵਿੱਚ ਧੱਕੇ ਨਾਲ 145 ਲਾਉਣ ਦੀ ਕਾਰਵਾਈ ਕਰ ਰਹੀ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਤੇ ਜੇ ਅਸੀਂ ਤੁਹਾਡੇ ਕੋਲ ਨਹੀਂ ਆਣਾ, ਕਿਹਦੇ ਕੋਲ ਜਾਣਾ?
ਪ੍ਰਧਾਨ ਜੀ, ਕੀ ਗੱਲ ਹੋਈ ਸਾਰੀ ਇਹ ਸਥਿਤੀ?
ਅੱਜ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਜੀ। ਅੱਜ ਮੈਂ ਬੀਇੰਗ ਬਾਰ ਦਾ ਪ੍ਰਧਾਨ, ਮੇਰੇ ਨਾਲ ਹੋਰ ਮੇਰੇ ਵਾਈਸ ਪ੍ਰਧਾਨ, ਮੇਰੇ ਸੈਕਟਰੀ ਸਾਹਿਬ ਐਂਡ ਨਾਲ ਸਾਡੇ ਬਾਰ ਦੇ ਹੋਰ ਸੀਨੀਅਰ ਮੈਂਬਰਸ ਐਂਡ ਡਿਗਨੇਟਰੀਜ਼ ਜਿਹੜੇ ਆ, ਅੱਜ ਐਸਐਸਪੀ ਆਫਿਸ ਗਏ ਸੀ। ਸਾਡੇ ਇੱਕ ਮੈਂਬਰ ਨੇ ਮਿਸਟਰ ਕਰਮਵੀਰ ਸਿੰਘ ਜੀ ਚੰਦੀ, ਇਹਨਾਂ ਦੀ ਕਿਸੇ ਜ਼ਮੀਨ ਦੇ ਉੱਤੇ ਕੋਈ ਵਿਰੋਧੀ ਧਿਰ ਧੱਕੇ ਨਾਲ ਕਬਜ਼ਾ ਕਰ ਰਹੀ ਸੀ ਐਂਡ ਇਹਦੇ ਬਾਰੇ ਇਹਨਾਂ ਨੇ ਦਾਅਵਾ ਲਗਾਇਆ ਹੋਇਆ ਆਲਰੇਡੀ ਕੋਰਟ ਦੇ ਵਿੱਚ, ਜਿਹਦੇ ਵਿੱਚ ਕਿ ਅਦਾਲਤ ਨੇ ਸਟੇ ਵੀ ਇਹਨਾਂ ਦੇ ਹੱਕ ਦੇ ਵਿੱਚ ਕੀਤਾ ਹੋਇਆ, ਬਟ ਪੁਲਿਸ ਉਹਨਾਂ ਦੇ ਨਾਲ, ਵਿਰੋਧੀ ਧਿਰ ਦੇ ਨਾਲ ਮਿਲ ਕੇ ਧੱਕੇ ਦੇ ਨਾਲ ਉੱਥੇ 145 ਦੀ ਕਾਰਵਾਈ ਕਰਨਾ ਚਾਹੁੰਦੀ ਸੀ, ਜਿਸ ਤਰ੍ਹਾਂ ਮੈਨੂੰ ਮੇਰੇ ਮੈਂਬਰ ਨੇ ਇਨਫੋਰਮ ਕੀਤਾ। ਜਦੋਂ ਮੈਂਬਰ ਦੀ ਇਹ ਪਲਾਈਟ ਸੁਣੀ ਤਾਂ ਡੈਫੀਨੇਟਲੀ ਸਾਡੀ ਬਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਅਸੀਂ ਬਾਰ ਦੇ ਵੱਲੋਂ ਨੁਮਾਇੰਦੇ ਸਾਰੇ ਇਕੱਠੇ ਹੋ ਕੇ ਜ਼ਰੂਰ ਐਸਐਸਪੀ ਸਾਹਿਬ ਨੂੰ ਦੱਸਣ ਗਏ ਕਿ ਜੀ ਇਹ ਪੋਜੀਸ਼ਨ ਆ, ਇਸ ਤਰ੍ਹਾਂ ਹੋ ਰਿਹਾ ਵਾ, ਤੁਹਾਡੇ ਪੁਲਿਸ ਆਫੀਸ਼ੀਅਲ ਇਸ ਤਰ੍ਹਾਂ ਧੱਕਾ ਕਰ ਰਹੇ ਆ। ਸਾਡਾ ਪਰਪਸ ਐਸਐਸਪੀ, ਕਿਉਂਕਿ ਉਹ ਜ਼ਿਲ੍ਹੇ ਦਾ ਮੋਢੀ ਆ ਇਸ ਵੇਲੇ ਪੁਲਿਸ ਪ੍ਰਸ਼ਾਸਨ ਦਾ, ਐਂਡ ਉਹਨਾਂ ਦੇ ਨੋਟਿਸ 'ਚ ਲੈ ਕੇ ਆਉਣਾ ਬਹੁਤ ਜ਼ਰੂਰੀ ਸੀ ਕਿ ਉਹਨਾਂ ਨੂੰ ਦੱਸਿਆ ਜਾਵੇ ਕਿ ਤੁਹਾਡੇ ਹੁੰਦਿਆਂ ਇਹ ਇਸ ਤਰ੍ਹਾਂ ਹੋ ਰਿਹਾ। ਪਰ ਅਨਫੋਰਚੂਨੇਟਲੀ ਜਦੋਂ ਹੋਇਆ, ਅਸੀਂ ਉੱਥੇ ਗਏ, ਅੰਦਰ ਐਂਟਰ ਕੀਤੇ ਤੇ ਪੈਂਦੀ ਸੱਟੇ ਹੀ ਐਸਐਸਪੀ ਸਾਹਿਬ ਦਾ ਵਤੀਰਾ, ਕਿਉਂਕਿ ਆਪੋਜ਼ਿਟ ਧਿਰ ਆਲਰੇਡੀ ਉੱਥੇ ਬੈਠੀ ਹੋਈ ਸੀ ਜਿਸ ਤਰ੍ਹਾਂ ਮੈਨੂੰ ਦੱਸਿਆ ਗਿਆ, ਐਂਡ ਪੈਂਦੀ ਅੰਦਰ ਜਾਂਦੇ ਸਾਰ ਹੀ ਐਸਐਸਪੀ ਸਾਹਿਬ ਨੇ ਬਹੁਤ ਗਲਤ ਤਰੀਕੇ ਦੇ ਨਾਲ ਸਿੱਧਾ ਹੀ ਕਹਿਣਾ ਸ਼ੁਰੂ ਕਰਤਾ ਕਿ ਲਾਇਰਸ ਦਾ ਇੱਥੇ ਕੀ ਕੰਮ ਹੈ। ਮੈਨੂੰ ਵੈਸੇ ਇੱਕ ਗੱਲ ਸਮਝ ਨਹੀਂ ਆਈ, ਇੱਕ ਆਮ ਬੰਦੇ ਦੀ ਜਦੋਂ ਕੋਈ ਦਿੱਕਤ ਆ, ਉਹਦਾ ਕੋਰਟ ਦੇ ਵਿੱਚ ਜਾਣਾ ਉੱਥੇ, ਸੌਰੀ, ਐਸਐਸਪੀ ਆਫਿਸ ਦੇ ਵਿੱਚ ਜਾਣਾ ਬਣਦਾ, ਤੇ ਇੱਕ ਜੇ ਲਾਇਰ ਕਿਸੇ ਦਿੱਕਤ ਦੇ ਵਿੱਚ ਆਂਦਾ ਜਾਂ ਉਹਦੀ ਕੋਈ ਮੁਸ਼ਕਲ ਹੈਗੀ ਆ ਤੇ ਉਹਦਾ ਐਸਐਸਪੀ ਆਫਿਸ ਜਾਣਾ ਬਣਦਾ ਨਹੀਂ ਜੀ? ਉਹਨੂੰ ਕੋਈ ਰਾਈਟ ਨਹੀਂ ਆਪਣੀ ਗੱਲ ਜਾ ਕੇ ਕਹਿਣ ਦਾ? ਜੇ ਅਸੀਂ ਗਏ ਆ, ਆਪਣੀ ਕੋਈ ਗੱਲ ਦੱਸਣ ਗਏ ਆ, ਉਹਨਾਂ ਤੇ ਕਾਰਵਾਈ ਤਾਂ ਉਹਨਾਂ ਨੇ ਕਰਨੀ ਆ, ਪਰ ਸਾਡੀ ਗੱਲ ਸੁਣਨੀ ਤਾਂ ਜ਼ਰੂਰੀ ਸੀ ਨਾ ਆਫੀਸਰ ਨੂੰ। ਜਦੋਂ ਅਸੀਂ ਗਏ ਆ, ਜਾਂਦਿਆਂ ਸਾਰ ਹੀ ਉਹਨਾਂ ਨੇ ਕਿਹਾ ਕਿ ਲਾਇਰਸ ਦਾ ਇੱਥੇ ਆਉਣਾ ਕੋਈ ਕੰਮ ਨਹੀਂ, ਲਾਇਰਸ ਕਿਉਂ ਆ ਰਹੇ ਅੰਦਰ, ਲਾਇਰਸ ਨੂੰ ਬਾਹਰ ਕੱਢੋ।
ਇਹ ਗੱਲ ਮੈਨੂੰ ਸਹੀ ਨਹੀਂ ਲੱਗੀ। ਮੈਂ ਉਹਨਾਂ ਨੂੰ ਸਪੈਸ਼ਲੀ ਦੱਸਿਆ, ਬੜੇ ਪੋਲਾਈਟ ਵੇ ਦੇ ਨਾਲ ਦੱਸਿਆ ਕਿ ਮੈਂ ਪ੍ਰਧਾਨ ਆ ਬਾਰ ਦਾ ਐਂਡ ਅਸੀਂ ਇੱਕ ਪਲਾਈਟ ਲੈ ਕੇ ਆਏ ਆ, ਮੇਰੀ ਆਹ ਦਿੱਕਤ ਆ ਮੈਂਬਰ ਦੀ, ਇੱਕ ਆਲਰੇਡੀ ਸਟੇ ਗ੍ਰਾਂਟ ਹੋਇਆ ਹੋਇਆ, ਪੁਲਿਸ ਉਹਦੇ ਵਿੱਚ ਧੱਕੇ ਨਾਲ 145 ਲਾਉਣ ਦੀ ਕਾਰਵਾਈ ਕਰ ਰਹੀ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਤੇ ਜੇ ਅਸੀਂ ਤੁਹਾਡੇ ਕੋਲ ਨਹੀਂ ਆਣਾ, ਕਿਹਦੇ ਕੋਲ ਜਾਣਾ? ਇੰਨੀ ਗੱਲ ਦੇ ਵਿੱਚ ਹੀ ਉਹਨਾਂ ਨੇ ਉਂਗਲ ਦੇ ਨਾਲ ਇਸ਼ਾਰਾ ਕਰਕੇ ਮੈਨੂੰ ਕਹਿਣਾ ਸ਼ੁਰੂ ਕਰ ਦਿੱਤਾ, "ਆਵਾਜ਼ ਨੀਚੀ ਕਰੋ, ਆਵਾਜ਼ ਨੀਚੀ ਕਰੋ", ਜਦਕਿ ਮੈਂ ਪਹਿਲਾਂ ਹੀ ਬੜੇ ਡਿਗਨੀਫਾਈਡ ਵੇ ਨਾਲ, ਬੜਾ ਪਿਆਰ ਨਾਲ ਹੀ ਗੱਲ ਕਰ ਰਿਹਾ ਸੀ ਐਂਡ ਖੜਾ ਹੋ ਕੇ ਗੱਲ ਕਰ ਰਿਹਾ ਸੀ। She was at a distance of about, ਮੇਰੇ ਤੋਂ ਕਰੀਬ ਕਰੀਬ 15-16 ਫੁੱਟ ਦੂਰ ਹੋਣਗੇ ਤੇ ਮੈਨੂੰ ਪਤਾ ਵਾ, ਅਸੀਂ ਰੋਜ਼ ਕੋਰਟ ਨੂੰ ਐਡਰੈਸ ਕਰੀਦਾ। ਮੈਂ ਕੋਈ ਆਫੈਂਡਿੰਗ ਵੇ ਦੇ ਵਿੱਚ ਗੱਲ ਨਹੀਂ ਸੀ ਕਰ ਰਿਹਾ, ਮੈਂ ਸਿੰਪਲ ਰਿਕੁਐਸਟ ਕਰ ਰਿਹਾ ਸੀ ਉਹਨਾਂ ਨੂੰ। ਬਟ ਉਹਨਾਂ ਨੇ in order to demean us, in order to demean the whole bar, ਉਹਨਾਂ ਨੇ ਮੈਨੂੰ ਸਨਬ ਕਰਨਾ ਸ਼ੁਰੂ ਕੀਤਾ। ਮੇਰੇ ਨਾਲ ਹੋਰ ਵੀ member C and of course ਜਦੋਂ ਕੋਈ ਸੰਸਥਾ ਜਾਂਦੀ ਆ, ਉਹਦੇ ਪ੍ਰਧਾਨ ਨੇ ਅੱਗੇ ਜਾ ਕੇ ਗੱਲ ਕਰਨੀ ਆ। ਜਦੋਂ ਉਸ ਸੰਸਥਾ ਦੇ ਪ੍ਰਧਾਨ ਦੇ ਨਾਲ ਜਾਂ ਉਸ ਸੰਸਥਾ ਦੇ ਹੋਰ ਮੁਲਾਜ਼ਮ ਮੈਂਬਰਸ ਦੇ ਨਾਲ ਗਲਤ ਤਰੀਕੇ ਨਾਲ ਜਦੋਂ ਐਸਐਸਪੀ ਨੇ ਗੱਲ ਕਰਨੀ ਆ, ਤੇ ਆਫ ਕੋਰਸ ਉਹਨਾਂ ਨੇ ਉਸੇ ਵੇਲੇ ਹੀ ਸਾਰਿਆਂ ਨੇ ਹੀ ਇਹਨਾਂ ਨੂੰ ਮਹਿਸੂਸ ਹੋਇਆ, ਹਰੇਕ ਮੈਂਬਰ ਨੂੰ ਉੱਥੇ ਮਹਿਸੂਸ ਹੋਇਆ ਕਿ ਸਾਨੂੰ ਬਹੁਤ ਗਲਤ ਤਰੀਕੇ ਨਾਲ ਟਰੀਟ ਕੀਤਾ ਗਿਆ ਐਸਐਸਪੀ ਵੱਲੋਂ। ਅਸੀਂ ਉਸੇ ਵੇਲੇ ਵਾਕਆਊਟ ਕੀਤਾ ਉੱਥੋਂ ਜੀ। ਵਾਕਆਊਟ ਕਰਕੇ ਸਾਡਾ ਹੁਣ ਡੈਫੀਨੇਟਲੀ ਇਸ ਗੱਲ ਤੇ ਪ੍ਰੋਟੈਸਟ ਆ। ਦੇਖੋ, ਕਰਨਾ ਨਹੀਂ ਕਰਨਾ, ਜੋ ਐਸਐਸਪੀ ਨੇ ਜੋ ਕਰਨਾ, ਉਹ ਆਪਣੇ ਅਫੀਸ਼ੀਅਲ, ਜਿਸ ਤਰ੍ਹਾਂ ਵੀ ਅਫੀਸ਼ੀਅਲ ਫੰਕਸ਼ਨ ਨੂੰ ਕਰਨਾ, ਅਸੀਂ ਉਹਨੂੰ ਕੋਈ ਕਦੀ ਨਾ ਉਹਨੂੰ ਕੰਪੈਲ ਕਰ ਸਕਦੇ ਹਾਂ, ਨਾ ਹੀ ਉਹਨੂੰ ਇੰਪ੍ਰੈਸ ਅਪਨ ਕਰ ਸਕਦੇ ਹਾਂ। But one thing is very clear ਕਿ ਸਾਨੂੰ ਸੁਣਿਆ ਜਾਣਾ ਬਹੁਤ ਜ਼ਰੂਰੀ ਆ। ਜੇ ਕਿਤੇ ਕਿਸੇ ਪਾਰਟੀ ਦੀ ਸੁਣਵਾਈ ਹੈ ਨਹੀਂਗੀ ਤੇ ਉਹ ਤੋਂ ਵੱਡੀ ਲਾਲੈਸਨੈਸ ਕਿਤੇ ਨਹੀਂ ਹੈਗੀ। ਜਦੋਂ ਇੱਕ ਵਕੀਲ ਹੁੰਦਿਆਂ ਵੀ ਸਾਡੀ ਸੁਣਵਾਈ ਨਹੀਂ ਹੈਗੀ, ਜਦੋਂ ਸਾਡੀ ਗੱਲ ਨਹੀਂ ਸੁਣੀ ਜਾਣੀ, ਤੇ ਇਸ ਅਫਸਰ ਤੋਂ ਸਾਨੂੰ ਕੋਈ ਤਵੱਕੋ ਨਹੀਂ ਕਿ ਸਾਨੂੰ ਅੱਗੇ ਤੋਂ ਨਿਆਂ ਮਿਲੂਗਾ। ਐਂਡ ਬੜੀ ਅਨਫੋਰਚੂਨੇਟ ਗੱਲ ਆ, ਇੱਕ ਲੋਕਲ ਬਾਰ ਐਸੋਸੀਏਸ਼ਨ ਪੂਰੀ ਗਈ ਆ ਤਾਂ ਉਹਦੇ ਨਾਲ ਇਸ ਤਰ੍ਹਾਂ ਗਲਤ ਤਰੀਕੇ ਨਾਲ ਵਤੀਰਾ ਕੀਤਾ ਜਾਵੇ। ਹੁਣ ਮੈਂ ਆ ਕੇ ਆਪਣੇ ਮੈਂਬਰਸ ਦੀ ਸਾਰਿਆਂ ਦੀ ਮੀਟਿੰਗ ਬੁਲਾਈ, ਬਾਰ ਐਸੋਸੀਏਸ਼ਨ ਸਾਰਿਆਂ ਦੀ ਮੀਟਿੰਗ ਕਾਲ ਕੀਤੀ ਗਈ ਐਂਡ ਮੀਟਿੰਗ ਦੇ ਵਿੱਚ ਸਾਰੇ ਮੈਂਬਰਸ ਨੇ ਯੂਨੈਨਿਮਸਲੀ ਇਹ ਡਿਸਾਈਡ ਕੀਤਾ ਕਿ ਅਸੀਂ ਉਦੋਂ ਤੱਕ ਹੜਤਾਲ ਤੇ ਰਵਾਂਗੇ ਜਦੋਂ ਤੱਕ ਇਹ ਆਪਣਾ ਵਤੀਰਾ ਸਹੀ ਨਹੀਂ ਕਰਦੇ ਤੇ ਇੱਥੋਂ ਟ੍ਰਾਂਸਫਰ ਨਹੀਂ ਕੀਤੇ ਜਾਂਦੇ।
ਕਿੱਦਾਂ ਦਾ ਵਿਵਹਾਰ ਸੀਗਾ? ਔਰ ਜਿਹੜੇ ਵਕੀਲ ਆ, ਉਹਨਾਂ ਨੂੰ ਤੇ ਕੋਰਟ ਅਫਸਰ ਵੀ ਮੰਨਿਆ ਜਾਂਦਾ ਔਰ ਇੱਕ ਐਜੂਕੇਟਿਡ ਕਮਿਊਨਿਟੀ ਹੈਗੀ ਆ, ਉਹਦੇ ਬਾਵਜੂਦ ਵੀ ਇੱਕ ਐਸਐਸਪੀ ਜੋ ਕਿ ਇੱਕ ਬੜੇ ਐਜੂਕੇਟਿਡ ਹੈਗੇ ਨੇ, ਆਈਏਐਸ ਅਫਸਰ, ਆਈਪੀਐਸ ਅਫਸਰ ਨੇ, ਉਹਨਾਂ ਵੱਲੋਂ ਇਹੋ ਜਿਹਾ ਵਿਵਹਾਰ ਕਰਨਾ ਕਿੱਦਾਂ ਦਾ ਲੱਗਦਾ ਤੁਹਾਨੂੰ ਕਿ ਇਹ ਪਹਿਲਾਂ ਵੀ ਇੱਦਾਂ ਦਾ ਕਰਦੇ ਰਹੇ ਲੋਕਾਂ ਨਾਲ ਕਿ ਹੁਣ ਵੀ?
ਦੇਖੋ, ਮੇਰਾ ਇਹ ਦੂਸਰਾ ਇਨਸੀਡੈਂਟ ਆ। ਮੈਂ ਬਹੁਤ ਜ਼ਿਆਦਾ ਪੁਲਿਸ ਆਫੀਸਰ ਕੋਲ ਨਹੀਂ ਜਾਂਦਾ। ਇਹ ਮੇਰਾ ਦੂਸਰਾ ਇਨਸੀਡੈਂਟ ਆ ਜਦੋਂ ਮੈਂ ਇਹਨਾਂ ਕੋਲ ਗਿਆ। ਜਦੋਂ ਪਹਿਲੀ ਵਾਰੀ ਗਏ ਆ, ਉਦੋਂ ਵੀ ਇਹਨਾਂ ਦਾ ਵਤੀਰਾ ਕੋਈ ਵਕੀਲਾਂ ਦੇ ਪ੍ਰਤੀ ਸਹੀ ਨਹੀਂ ਸੀ। ਉਦੋਂ ਵੀ ਇਹਨਾਂ ਨੇ ਇੱਕਦਮ ਹੀ ਜਾਂਦਿਆਂ ਹੀ ਮਾਈਂਡ ਪਹਿਲਾਂ ਹੀ ਬਣਾਇਆ ਹੋਇਆ ਸੀ ਤੇ ਜਾਂਦਿਆਂ ਹੀ ਸਾਨੂੰ ਦੁਤਕਾਰਨ ਦੀ ਕੋਸ਼ਿਸ਼ ਕੀਤੀ ਆ। ਸੈਕਿੰਡ ਟਾਈਮ ਮੇਰਾ ਅੱਜ ਦਾ ਮੈਨੂੰ ਸੀਗਾ ਬੜਾ ਜੈਨੂਇਨ ਕਾਜ਼ ਆ। ਦੇਖੋ, ਜਦੋਂ ਮੇਰਾ ਮੈਂਬਰ ਦੱਸ ਰਿਹਾ ਕਿ ਕੋਰਟ ਨੇ ਸਟੇ ਕੀਤਾ ਹੋਇਆ, ਇੱਕ ਆਲਰੇਡੀ ਕੋਰਟ ਮੈਟਰ ਸਬ ਜੁਡਿਸ ਆ, ਉਹਦੇ ਵਿੱਚ ਪੁਲਿਸ ਦੀ ਇੰਟਰਫੇਰੈਂਸ ਬਣਦੀ ਨਹੀਂ। ਪੁਲਿਸ ਕਿੱਦਾਂ ਕਬਜ਼ਾ ਲੈ ਕੇ ਦੇ ਦੂਗੀ ਕਿਸੇ ਹੋਰ ਨੂੰ? ਇਹ ਕਾਨੂੰਨਨ ਹੀ ਨਹੀਂ ਕਰ ਸਕਦੀ ਪੁਲਿਸ। ਜਦੋਂ ਇਸ ਗੱਲ ਦੇ ਲਈ ਅਸੀਂ ਜਾ ਕੇ ਨਹੀਂ ਦੱਸਣਾ ਤੇ ਅਸੀਂ ਕਿਸ ਗੱਲ ਲਈ, ਅਸੀਂ ਕੀ ਕਹਿ ਸਕਦੇ ਹਾਂ ਫਿਰ?
ਦੇਖੋ, ਲਾਅ ਵਾਸਤੇ ਅਸੀਂ ਹਰੇਕ ਮੰਚ ਦੇ ਉੱਤੇ, ਜਦੋਂ ਅਸੀਂ ਕਾਨੂੰਨ ਦੀ ਰੱਖਿਆ ਵਾਸਤੇ ਐਂਡ ਹਰੇਕ ਮੰਚ ਦੇ ਉੱਤੇ ਨਿਆਂ ਵਾਸਤੇ ਅਸੀਂ ਆਵਾਜ਼ ਚੱਕਣੀ ਚੱਕਣੀ ਆ। ਐਸਐਸਪੀ ਕੋਲ ਵੀ ਜਾਣ ਦਾ ਹੱਕ ਸਾਡਾ ਹੈਗਾ, ਸਾਡੇ ਮੈਂਬਰਸ ਦਾ ਹੈਗਾ। ਜਦੋਂ ਅਸੀਂ ਆਪਣੀ ਕੋਈ ਕਿਸੇ ਇੱਕ ਮੈਂਬਰ ਦੀ ਕੋਈ ਦਿੱਕਤ ਹੈਗੀ ਆ, ਮੈਂ ਕਿਸੇ ਕਲਾਇੰਟ ਨੂੰ ਰਿਪਰੈਜ਼ੈਂਟ ਕਰਨ ਨਹੀਂ ਸੀ ਗਿਆ, ਕਿਸੇ ਇੱਕ ਮੈਂਬਰ ਦੀ ਪਰਸਨਲ ਪ੍ਰੋਬਲਮ ਸੀ, ਉਹਦੇ ਫਾਦਰ ਦੇ ਕੋਲੋਂ ਪ੍ਰਾਪਰਟੀ ਲਿੱਤੀ ਜਾ ਰਹੀ ਸੀ ਜਿਹਦੇ ਵਿੱਚ ਉਹ ਡਾਇਰੈਕਟਲੀ ਇੰਟਰਸਟਿਡ ਸੀ। ਜੇ ਇਸ ਕੰਮ ਲਈ ਅਸੀਂ ਉਹਨਾਂ ਕੋਲੋਂ ਜਾ ਕੇ ਬੇਇੱਜ਼ਤੀ ਕਰਾ ਕੇ ਆਣੀ ਆ, ਇਹ ਤਾਂ ਸ਼ੋਭਾ ਨਹੀਂ ਦਿੰਦਾ।
ਵਕੀਲ ਆਪਣਾ ਜਾਂ ਪ੍ਰਧਾਨ ਜੀ, ਇਹ ਸਿਵਲ ਮੈਟਰ ਸੀਗਾ ਜਿਹੜਾ?
ਦੇਖੋ, ਮੈਟਰ ਜਿਹੜਾ ਜਿਹੜਾ ਸਿਵਲ ਕੋਰਟ ਤੋਂ ਪੈਂਡਿੰਗ ਸੀ, ਜਿਸ ਤਰ੍ਹਾਂ ਮੈਨੂੰ ਦੱਸਿਆ ਗਿਆ, ਮੈਂ ਅਜੇ ਸਾਰੇ ਪੇਪਰ ਦੇਖੇ ਨਹੀਂ, ਮੈਂ ਸਾਰੇ ਦੇਖਣੇ ਆ। ਉਹ ਮੈਟਰ ਦੇ ਵਿੱਚ ਜਿਸ ਤਰ੍ਹਾਂ ਮੈਨੂੰ ਮੇਰੇ ਮੈਂਬਰ ਨੇ ਅਪਰਾਈਜ਼ ਕੀਤਾ, ਉਹ ਮੈਟਰ ਸਿਵਲ ਮੈਟਰ ਸੀ, ਉਹਦੇ ਵਿੱਚ ਇਹਨਾਂ ਦੇ ਫੇਵਰ ਦੇ ਵਿੱਚ ਇੰਜੰਕਸ਼ਨ ਹੋਇਆ ਹੋਇਆ। ਮੈਂ ਕਹਿੰਦਾ ਜਦੋਂ ਵੀ ਮੈਟਰ ਸਿਵਲ ਕੋਰਟ ਕੋਲ ਸਬ ਜੂਡਿਸ ਆ, ਪੁਲਿਸ ਦੇ ਵਿੱਚ ਕੋਲ, ਤਾਂ ਉਹਦੇ ਵਿੱਚ ਕਾਰਵਾਈ ਕਰਨਾ ਬਣਦਾ ਹੀ ਨਹੀਂ।
ਨਹੀਂ, ਉਧਰ ਆਪਣੇ ਕੈਮਰਿਆਂ 'ਚ ਵੀ।
ਦੋਸਤੋ, ਬਾਰ ਦੇ ਪ੍ਰਧਾਨ ਦਾ ਜਾਣਾ ਮਤਲਬ ਕੱਲੇ ਬਾਰ ਦੇ ਪ੍ਰਧਾਨ ਦਾ ਜਾਣਾ ਨਹੀਂ ਹੈ। He is representing the whole bar. ਉਹਨਾਂ ਨੂੰ ਕਹਿਤਾ, ਸਮਝ ਲਓ ਸਾਡੀ ਬਾਰ ਨੂੰ ਕਹਿਤਾ। ਟਰੀਟ it like this ਕਿ ਪ੍ਰਧਾਨ ਜੀ ਨੂੰ ਨਹੀਂ ਕਿਹਾ, ਇਹ ਸਾਨੂੰ ਸਾਰਿਆਂ ਨੂੰ ਕਿਹਾ। ਅਗਰ ਇਸ ਤਰ੍ਹਾਂ ਦੀ ਫੀਲਿੰਗ ਆਏਗੀ ਤਾਂ ਫਿਰ ਤੁਹਾਡੀ ਡਿਗਨਿਟੀ ਮੇਨਟੇਨ ਹੋ। ਹੁਣ ਮਸਲਾ ਡਿਗਨਿਟੀ ਦਾ ਹੈ। ਪੁਲਿਸ ਹਮੇਸ਼ਾ ਚਾਹੁੰਦੀ ਹੈ ਕਿ ਪੁਲਿਸ ਮਤਲਬ ਵਕੀਲ ਉਹਨਾਂ ਦੇ ਕੰਮ 'ਚ ਇੰਟਰਫੇਅਰ ਨਾ ਕਰੇ, ਠੀਕ ਹੈ ਨਾ? ਉਹ ਕਰਦੇ ਧੱਕਾ ਹੈ। ਕਰਮਵੀਰ ਨਾਲ ਦੂਜੀ ਵਾਰੀ ਧੱਕਾ ਹੋਣ ਲੱਗਾ। ਪਹਿਲੀ ਵਾਰੀ ਵੀ ਆਪਾਂ ਐਜੀਟੇਸ਼ਨ ਕੀਤੀ ਸੀ ਡੀਸੀ ਚੌਂਕ 'ਚ, ਤਾਂ ਐਸਐਚਓ ਲੱਗਾ ਲੱਗਾ ਬਦਲਿਆ ਸੀ। ਉਦੋਂ ਵੀ ਉਹਨੇ ਹਾਈ ਕੋਰਟ ਦੇ ਆਰਡਰ ਨਾਲ, ਅਰੋੜਾ ਜੀ ਨੇ ਪੜ੍ਹ ਕੇ ਸੁਣਾਇਆ ਸੀ ਉੱਥੇ ਸਟੇ। ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਵੀ ਸਟੇ ਲਿਖਿਆ ਕਿੱਥੇ। ਉਹ ਸਾਲਿਆਂ ਨੂੰ ਇੰਜੰਕਸ਼ਨ ਤੇ ਸਟੇ ਦਾ ਮਤਲਬ ਹੀ ਨਹੀਂ ਸਮਝ ਲੱਗਦੀ, ਉਹ ਸਟੇ ਹੀ ਲੱਭਦੇ ਰਹਿੰਦੇ ਸਟੇ ਕਿੱਥੇ, ਠੀਕ ਹੈ? ਜੋ ਇੰਨੇ ਅਨਪੜ੍ਹ ਆ, ਪੜ੍ਹੇ ਲਿਖੇ ਨਹੀਂ ਹੈਗੇ, ਤਾਂ ਉਹ ਪੜ੍ਹਾ ਕੇ ਲਾਣ। ਤੇ ਐਸਐਸਪੀ ਦਾ ਐਟੀਟਿਊਡ ਅੱਜ ਤੋਂ ਨਹੀਂ, ਜਿੱਦਣ ਤੋਂ ਲੱਗੀ ਆ, ਕਈ ਵਾਰੀ ਇਦਾਂ ਦੀ ਪ੍ਰੋਬਲਮਸ ਆਈਆਂ ਕਿ she is not entertaining the lawyer. ਉਹ ਕੋਸ਼ਿਸ਼ ਕਰਦੇ ਆ ਕਿ ਜਿੰਨਾ ਡੀਗ੍ਰੇਡ ਕਰ ਸਕੀਏ, ਜਿੰਨਾ ਡੀਫੇਮ ਕਰ ਸਕੀਏ। ਸੋ ਇਹ ਮੌਕਾ ਹੈ। ਮੇਰੀ ਸੁਜੈਸ਼ਨ ਹੈ ਕਿ instead of going to DGP, IG, ਤੁਸੀਂ ਇੱਥੇ ਹੀ ਰਹਿ ਕੇ ਐਜੀਟੇਸ਼ਨ ਕਰੋ। Let them come to you. ਉਹ ਆ ਕੇ ਤੁਹਾਡੀ ਗੱਲ ਸੁਣਨ। ਤੇ ਮੈਟਰ ਨੂੰ ਮੈਂ ਅੱਜ ਹੀ ਕਹਿ ਰਿਹਾ, ਪਿਛਲੀ ਵਾਰੀ ਮੈਨੂੰ ਰੋਕ ਰਹੇ ਸੀ ਪ੍ਰੈਸ 'ਚ ਜਾਣ ਤੋਂ, ਅੱਜ ਹੀ ਪ੍ਰੈਸ ਕਾਨਫਰੰਸ ਰੱਖ ਕੇ ਪ੍ਰੈਸ ਦੇ ਵਿੱਚ ਮੈਟਰ ਦਿਓ ਤਾਂ ਕਿ ਪਤਾ ਲੱਗ ਸਕੇ, ਸਵੇਰ ਤੋਂ ਹੀ ਰੌਲਾ ਪਾਓ, ਠੀਕ ਹੈ? ਲਾਅ ਐਂਡ ਆਰਡਰ ਮੇਨਟੇਨ ਕਰਨਾ, ਕਿਉਂਕਿ ਵੈਸੇ ਸਫਾਈ ਦਾ ਬੁਰਾ ਹਾਲ ਹੈ, ਉਥੋਂ ਇਹਨਾਂ ਨੇ ਗੰਦ ਪਾਇਆ ਹੋਇਆ। ਸੋ ਇਹਨਾਂ ਨੂੰ ਟਿਟ ਫॉर ਟੈਟ ਰਿਸਪੈਕਟ ਜੇ ਉਹ ਨਹੀਂ ਲੈ ਸਕਦੇ ਤਾਂ ਦੇਣ ਦੀ ਕੋਈ ਲੋੜ ਨਹੀਂ ਹੈ। ਅਗਰ ਕੋਈ ਰਿਸਪੈਕਟ ਡਿਜ਼ਰਵ ਕਰਦਾ, ਉਹਨੂੰ ਜ਼ਰੂਰ ਦਿਓ। ਤੇ ਇਹ ਮੈਟਰ ਬਿਲਕੁਲ ਇਸੇ ਤਰੀਕੇ ਨਾਲ ਚੱਲਣਾ ਚਾਹੀਦਾ ਕਿ ਸਾਡੇ ਬਾਰ ਦਾ ਮੈਟਰ ਹੈ, ਬਾਰ ਦੇ ਪ੍ਰਧਾਨ ਦਾ ਮੈਟਰ ਹੈ, ਯਾਨੀ ਤੁਹਾਡੇ ਸਾਰਿਆਂ ਦਾ ਮੈਟਰ ਹੈ। ਬੀ ਯੂਨਾਈਟਿਡ, ਇਕੱਠੇ ਰਵਾਂਗੇ, ਸਾਡੀ ਗੱਲ ਸੁਣੀ ਜਾਓ। ਤੇ ਮੈਂ ਪੂਰੇ ਜ਼ੋਰ ਨਾਲ ਕਹਿਣਾ ਕਿ ਮਤਲਬ ਆਇਡੈਂਟੀਕਲ ਪ੍ਰੋਟੈਸਟ ਹੋਣਾ ਚਾਹੀਦਾ ਤਾਂ ਕਿ ਪਤਾ ਲੱਗੇ ਜ਼ੋਰ ਨਾਲ।
ਰੈਜ਼ੋਲੂਸ਼ਨ ਪਾਓ ਕਿ ਕੱਲ ਦਾ ਇੱਥੇ ਬਾਈਕਾਟ ਕਰੋ।
ਗੱਲ ਸਿਰਫ ਇੰਨੀ ਹੈ
ਕਿ ਜਿੱਦਾਂ ਦਾ ਉਹਦਾ ਬਿਹੇਵੀਅਰ ਸੀ ਨਾ, ਇੱਕ ਬੰਦੇ ਦੀ ਸੈਲਫ ਰਿਸਪੈਕਟ ਹੁੰਦੀ ਹੈ, ਉਹ ਸੈਲਫ ਰਿਸਪੈਕਟ ਬਿਲਕੁਲ ਉਹਨੇ ਖਤਮ ਕਰ ਦਿੱਤੀ। ਜ਼ੀਰੋ ਬਿਹੇਵੀਅਰ ਉਹਦਾ। ਇਹ ਅਸੀਂ ਉਹਦੇ ਪੈਨ ਹੱਥ 'ਚ ਫੜਿਆ, ਬਈ ਮੈਂ ਵਕੀਲਾਂ ਨੂੰ ਐਂਟਰਟੇਨ ਨਹੀਂ ਕਰਨਾ, ਜਾਓ ਆਹ ਵੇਖ। ਪ੍ਰਧਾਨ ਨੂੰ ਆਵਾਜ਼ ਨੀਚੀ ਕਰਕੇ ਗੱਲ ਕਰੋ। ਫਿਰ ਅਸੀਂ ਉੱਥੇ ਬੋਲੇ ਵੀ ਤੂੰ ਇੱਦਾਂ ਕਿੱਦਾਂ ਪ੍ਰਧਾਨ ਨੂੰ ਕਹਿ ਸਕਦੀ ਹੈ? ਬੜੀ ਬਦਤਮੀਜ਼ੀ ਨਾਲ ਬੋਲੀ ਆ ਉਹ। ਜੇ ਕਿਤੇ ਕੋਈ ਆਪਣਾ ਹੋਰ ਬੰਦਾ ਹੁੰਦਾ ਜਾਂ ਮਤਲਬ ਜੇ ਉਹ ਐਸਐਸਪੀ ਨਾ ਹੁੰਦੀ ਜਾਂ ਇਦਾਂ ਹੁੰਦਾ, ਤੇ ਯਕੀਨ ਜਾਣੋ ਚਾਹੇ ਮੈਨੂੰ ਫਾਂਸੀ ਲਾ ਦਿੰਦੇ, ਮੈਂ ਉੱਥੇ ਫੜ ਫੜ ਕੇ ਜੁੱਤੀਆਂ ਨਾਲ ਮਾਰਦਾ ਤੇ ਤਾਂ ਕਿਤੇ। ਇੰਨੀ ਬਦਤਮੀਜ਼ੀ ਨਾਲ ਬੋਲੀ ਯਾਰ ਉਹ ਬਾਰ ਦੇ ਪ੍ਰਧਾਨ ਨੂੰ। ਲਾਹਨਤ ਆ, ਜੇ ਹੁਣ ਵੀ ਨਾ ਹੀ ਕੁਛ ਕੀਤਾ ਨਾ ਤਾਂ ਲਾਹਨਤ ਆ ਵਾਕਈ। ਫਿਰ ਮੈਨੂੰ ਚਾਹੇ ਡਿਸਮੈਂਬਰ ਕਰ ਦਿਓ, ਜੋ ਮਰਜ਼ੀ ਕਰ ਪਰ ਉਹਦੇ ਖਿਲਾਫ ਕੁਛ ਨਾ ਕੁਛ।
ਨਹੀਂ ਨਹੀਂ, ਦੇਖੋ, ਕਰਾਂਗੇ ਕਰਾਂਗੇ।
ਸਰ, ਇੰਨੀ ਬਦਤਮੀਜ਼ੀ ਨਾਲ ਬੋਲੀ ਨਾ, ਤੁਸੀਂ ਨਹੀਂ ਸੋਚ ਸਕਦੇ, ਤੁਸੀਂ ਹੈ ਨਹੀਂ ਸੀ ਉੱਥੇ। ਪੁੱਛੋ ਪਿਊਸ਼ ਜੀ ਨੂੰ ਕਿੱਦਾਂ ਬੋਲੀ ਉਹ।
ਮਲੀ ਸਾਹਿਬ, ਮੈਂ ਦੋਸਤ ਲੱਗਾ ਡੀਐਸਪੀ ਇੱਧਰ ਇੱਧਰ ਕਰੋ, ਇੱਧਰ।
ਸਾਨੂੰ ਕੰਮ ਨਾ ਕੋਈ ਮਤਲਬ ਨਾ ਕਰੇ ਕੰਮ, ਹਾਈ ਕੋਰਟ ਕਰ ਲੂਗੀ।
ਮਲੀ ਸਾਹਿਬ, ਇੱਕ ਮਿੰਟ ਸੁਣੋ। ਜਦੋਂ ਅਸੀਂ ਨਾਰੇ ਲਾਉਂਦੇ 10 ਵਕੀਲ ਬਾਹਰ ਆਏ, ਵੀਡੀਓ ਬਣ ਰਹੀ ਸੀ ਸਾਰਿਆਂ ਦੀ, ਬਾਬਾ ਜੀ ਲੀਡ ਕਰ ਰਹੀ, ਸਾਰੇ ਸੀਗੇ। ਡੀਐਸਪੀ ਬੱਬਨ ਦੀ ਪਿੱਛੇ ਆਇਆ ਉਹਨੇ, ਮੈਂ ਕਿਹਾ ਤੁਹਾਡਾ ਵਿੱਚ ਕੋਈ ਕੰਮ ਨਹੀਂ, ਤੂੰ ਚੱਲ ਉੱਥੇ ਅੰਦਰ ਬਹਿ ਜਾ ਕੇ। ਅਸੀਂ ਪੁਲਿਸ ਵਾਲੇ ਕਿਸੇ ਨੂੰ ਐਂਟਰਟੇਨ ਨਹੀਂ, ਹਰ ਬੰਦੇ ਦੇ ਰਿਲੇਸ਼ਨ ਹੁੰਦੇ ਪੁਲਿਸ ਵਾਲੇ ਨਾਲ, ਅਫਸਰਾਂ ਨਾਲ, ਕਿਸੇ ਨੂੰ ਐਂਟਰਟੇਨ ਨਹੀਂ ਕਰਨਾ, ਨਾ ਕੋਰਟ 'ਚ ਕੋਈ ਵਕੀਲ ਨਾ ਜਾਵੇ ਕੋਰਟ। ਮੈਂ ਬਾਰ-ਬਾਰ ਰਿਕੁਐਸਟ ਕਰ ਰਿਹਾ ਵਾਂ ਕਿ ਕੱਲ ਨੂੰ ਮੇਰਾ ਕੰਮ ਆ ਜੀ, ਆ ਵਾ ਜੀ, ਸਖਤ ਕੰਮ ਹੋਊਗਾ ਜਿਹੜਾ ਵੀ ਹੋਊਗਾ, ਠੀਕ ਆ।
ਰਿਕੁਐਸਟ ਨਹੀਂ, ਆਪਣੀ ਡਿਊਟੀ ਬਣਦੀ, ਨਹੀਂ ਜਾਣਾ ਅੰਦਰ।
ਹਾਂ, ਜਿਹਦੀ ਡਿਊਟੀ ਲੱਗੂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ ਆ, ਜਿਹਦੀ ਡਿਊਟੀ ਲੱਗੂਗੀ ਕੋਰਟ 'ਚ, ਉਹ ਕੋਰਟ 'ਚ ਪੂਰੇ ਜਾਊਗਾ, ਟਾਈਮ ਸਿਰ ਜਾਊਗਾ ਆਪਣੇ, ਕੋਈ ਲੇਡੀ ਮੈਂਬਰ ਕੋਈ ਵੀ।
ਐਡਵੋਕੇਟ ਕਰਨਗੇ ਆਪਣਾ ਜਿਹੜਾ ਜਾਂਦਾ ਉਹਨੂੰ ਡਿਸਮੈਂਬਰ ਕਰ ਦੋ।
ਬਿਲਕੁਲ ਕਰਾਂਗੇ।
ਡਿਊਟੀ ਐਡਵੋਕੇਟ ਜੁਆਇਨ ਕਰਨਗੇ ਕੋਰਟ ਨੂੰ ਬਸ।
ਜਿਹੜਾ ਵਕੀਲ ਬਾਹਰ ਵੀ ਖੜਾ ਮਿਲ ਗਿਆ ਕੋਰਟ ਦੇ ਬਾਹਰ, ਉਹ ਵੀ ਡਿਸਮੈਂਬਰ ਹੋਊਗਾ। ਇਹ ਨਾ ਹੋਵੇ ਵੀ ਅਸੀਂ ਜੀ ਕਲਾਇੰਟ ਨੂੰ ਮਿਲਣ ਆਏ ਆ ਜਾਂ ਅੰਦਰ ਸਾਨੂੰ ਆਵਾਜ਼ ਪੈਣ ਵਾਲੀ ਹੈ, ਕਲਾਇੰਟ ਅੰਦਰ ਭੇਜਣਾ।
ਮਿੰਟਾਂ 'ਚ ਜਿਹੜੇ ਵੀ ਆਉਂਦਾ, ਹਾਂ ਬਿਲਕੁਲ, ਡਿਊਟੀ ਐਡਵੋਕੇਟ ਤੋਂ ਸਿਵਾਏ ਨਹੀਂ।
ਕੋਈ ਖੜਾ ਹੀ ਨਹੀਂ ਹੋਣਾ ਚਾਹੀਦਾ ਬਾਹਰ।